ਕੈਸ਼ ਨਾ ਮਿਲਣ ਤੇ ਫਿਰੋਜ਼ਪੁਰ ਸਤਿਤ ਓ.ਬੀ.ਸੀ.ਬੈਂਕ ਦੇ ਬਾਹਰ ਸਵੇਰ ਤੋਂ ਲਾਈਨਾਂ 'ਚ ਲੱਗੇ ਲੋਕਾਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਲੋਕਾਂ ਦਾ ਦੋਸ਼ ਹੈ ਕਿ ਬੈਂਕ ਮੁਲਾਜ਼ਮ ਦੂਸਰੇ ਦਰਵਾਜ਼ੇ ਤੋਂ ਆਪਣਿਆਂ ਨੂੰ ਕੈਸ਼ ਦੇ ਰਹੇ ਨੇ ਤੇ ਜਦ ਤੱਕ ਉਹਨਾਂ ਦੀ ਵਾਰੀ ਆਉਂਦੀ ਹੈ, ਉਦੋਂ ਤੱਕ ਕੈਸ਼ ਖਤਮ ਹੋ ਜਾਂਦਾ ਹੈ।
दरवाजा है।
उसमें क्या होता है?
उधर से दरवाजा, जिसको अपने आदमी है, जिनके वाकफियत है, उनको पैसा दे- पीछे दरवाजे से बुला के अंदर दे के भेज देते हैं। बाहर लाइन में खड़े रहो। नौ बजे के सुबह लाइन में खड़े हैं, आप टाइम देख लो, आप क्या हो गया।
ਉਧਰ ਬੈਂਕ ਮੈਨੇਜਰ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ।
ਲੋਕ ਕੈਸ਼ ਬਿਲਕੁਲ ਇੱਕ ਸ਼ੀਸ਼ੇ ਵਾਂਗਰ ਕਲੀਅਰ ਹੈ, ਠੀਕ ਹੈ ਜੀ। ਬੈਕ ਡੋਰ ਤੋਂ ਕੋਈ ਐਂਟਰੀ ਹੈ ਹੀ ਨਹੀਂ। ਇਹ ਤਾਂ ਜਿਹੜੇ ਦੋ ਸੌ ਤਿੰਨ ਸੌ ਬੰਦੇ ਜਿਹੜੇ ਰੋਜ਼ ਭੁਗਤਦੇ ਆ, ਤਾਂ ਦੋ ਸੌ ਤਿੰਨ ਸੌ ਬੰਦਾ ਐਵੇਂ ਐਵੇਂ ਥੋੜਾ ਭੁਗਤ ਜਾਂਦਾ ਸਰ। ਬਿਲਕੁਲ ਟੋਟਲ ਸੌ ਪਰਸੈਂਟ ਫੇਅਰ ਟ੍ਰਾਂਜੈਕਸ਼ਨ ਹੈ। ਅਗਰ ਕਿਸੇ ਨੇ ਵੀਡੀਓ ਕੈਮਰਾ ਦੇਖਣਾ, ਵੀਡੀਓ ਕੈਮਰਾ ਦੇਖ ਲੈ, ਜੋ ਦੇਖਣਾ ਦੇਖ ਲੈ, but there is no flaw of system.
ਨੋਟਬੰਦੀ ਨੂੰ ਪੂਰੇ ਸੈਂਤੀ ਦਿਨ ਬੀਤ ਚੁੱਕੇ ਨੇ, ਪਰ ਲੋਕਾਂ ਨੂੰ ਹੱਲੇ ਵੀ ਲੰਮੀਆਂ-ਲੰਮੀਆਂ ਲਾਈਨਾਂ 'ਚ ਲੱਗਣਾ ਪੈ ਰਿਹਾ ਹੈ ਤੇ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।